ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਜੀ ਡਾਕਟਰ ਅਕਸ਼ਦੀਪ ਸਿੰਘ, ਐਮਐਸ ਆਰਥੋ। ਅਸੀਂ ਅੱਜ ਆਪਣੇ ਹਸਪੀਟਲ ਦੀ ਸ਼ੁਰੂਆਤ ਕੀਤੀ ਹੈ ਜੀ, ਅ, ਸੁੱਖ ਹਸਪੀਟਲ ਦੀ, ਜਿਹੜਾ ਬਟਾਲਾ ਰੋਡ ਕਾਦੀਆਂ ਤੇ ਹੈ। ਅਸੀਂ ਇੱਥੇ ਹਰ ਤਰ੍ਹਾਂ ਦੀ ਹੱਡੀਆਂ ਦੀ ਪ੍ਰੋਬਲਮ, ਜੋੜਾਂ ਦੀ ਪ੍ਰੋਬਲਮ, ਰੀੜ੍ਹ ਦੀ ਹੱਡੀ ਦੀ ਪ੍ਰੋਬਲਮ, ਗਰਦਨ ਦਰਦ ਦੀ ਪ੍ਰੋਬਲਮ, ਹਰ ਤਰ੍ਹਾਂ ਦੀ ਪ੍ਰੋਬਲਮ ਲਈ ਅਸੀਂ ਇੱਥੇ ਇਲਾਜ ਸ਼ੁਰੂ ਕਰ ਰਹੇ ਹਾਂ। ਤੇ ਉਹਦੇ ਨਾਲ ਨਾਲ ਅਸੀਂ ਇੱਥੇ ਲੇਟੈਸਟ ਡਿਜੀਟਲ ਐਕਸ-ਰੇ ਦਾ ਇੰਤਜ਼ਾਮ ਕੀਤਾ ਜੀ, ਲੇਟੈਸਟ ਲੈਬ ਦਾ ਇੰਤਜ਼ਾਮ ਕੀਤਾ ਤੇ ਉਸ ਤੋਂ ਇਲਾਵਾ ਆਪਾਂ ਅ, ਨਵਾਂ ਓਟੀ ਤਿਆਰ ਕੀਤਾ। ਉਹਦੇ ਵਿੱਚ ਆਰਥੋ ਵਾਸਤੇ, ਆਪਣੀ ਕਿਡਨੀ ਦੇ ਆਪਰੇਸ਼ਨ ਵਾਸਤੇ ਜਿਹੜੀਆਂ ਵੀ ਫੈਸਿਲਿਟੀਆਂ ਚਾਹੀਦੀਆਂ ਨੇ, ਉਹ ਆਪਾਂ ਇੱਥੇ ਉਪਲਬਧ ਕਰਾਈਆਂ ਨੇ। ਤੇ ਉਹਦੇ ਨਾਲ ਨਾਲ ਜਨਰਲ ਸਰਜਰੀਜ਼ ਉਹ ਆਪਾਂ ਇੱਥੇ ਕਰਿਆ ਕਰਨੀਆਂ ਨੇ। ਉਹਦੇ ਵਾਸਤੇ ਸਾਡੀ ਵੱਖਰੀ ਟੀਮ ਹੋਏਗੀ। ਮੇਰੀ ਟੀਮ ਜਿਹੜੀ ਹੈ ਉਹ ਆਰਥੋ ਦੇ ਰਿਲੇਟਡ ਹੋਏਗੀ, ਦੂਸਰੀ ਟੀਮ ਸਾਡੀ ਉਹ ਜਨਰਲ ਸਰਜਰੀ ਦੇ ਰਿਲੇਟਡ ਹੋਏਗੀ। ਤੇ ਨਾਲ ਮੇਰੇ ਮੇਰੇ ਮਿਸਿਸ ਨੇ, ਉਹ ਨੇ ਡਾਕਟਰ ਦਿਲਪ੍ਰੀਤ ਕੌਰ। ਉਹ ਤੁਹਾਨੂੰ ਆਪਣੇ ਬਾਰੇ ਦੱਸਣਗੇ ਕਿ ਉਹ ਕਿਵੇਂ, ਉਹ ਕਿਹੜੀ ਕਿਹੜੀ ਚੀਜ਼ ਦੇ ਉਹ ਮਾਹਿਰ ਨੇ।
ਜੇ ਗੱਲ ਕਰੀਏ ਡਾਕਟਰ ਸਾਹਿਬ ਤੇ ਆਮ
ਆਮ ਜਨਤਾ ਵਾਸਤੇ ਸਭ ਤੋਂ ਪਹਿਲੀ ਗੱਲ ਤੇ ਜੀ ਕਿ ਇੱਥੇ ਇਸ ਤਰ੍ਹਾਂ ਦਾ ਕੋਈ ਹੋਰ ਹਸਪੀਟਲ ਨਹੀਂ ਹੈਗਾ ਜੀ। ਆਮ ਜਨਤਾ ਵਾਸਤੇ ਸਭ ਤੋਂ ਪਹਿਲੀ ਸਹੂਲਤ ਇਹੀ ਹੈ ਕਿ ਇੱਕ ਹਸਪੀਟਲ ਖੁੱਲ੍ਹ ਗਿਆ। ਦੂਸਰੀ ਸਹੂਲਤ ਇਹ ਹੈ ਜੀ ਕਿ ਅਸੀਂ ਕੋਈ ਅਸੀਂ ਪੈ ਅਸੀਂ ਹਕੀਮ ਸਵਰ ਸਵਰਨ ਸਿੰਘ ਜੀ ਦੇ ਪਰਿਵਾਰ ਚੋਂ ਹਾਂ ਤੇ ਅਸੀਂ ਕੋਈ ਸਾਨੂੰ ਸੇਵਾ ਦਾ ਸਾਨੂੰ ਸੇਵਾ ਦਾ ਲਾਲਚ ਹੈ ਕਿ ਅਸੀਂ ਸੇਵਾ ਕਰਨੀ ਹੈ। ਅਸੀਂ ਉਹ ਸੋਚ ਰੱਖ ਕੇ ਹਸਪੀਟਲ ਸ਼ੁਰੂ ਕਰ ਰਹੇ ਹਾਂ। ਅਸੀਂ ਵੀ ਮੈਂ ਏਮਸ ਬਠਿੰਡਾ ਤੋਂ ਪ੍ਰੈਕਟਿਸ ਕਰਕੇ ਆਇਆ, ਆਪਣੀ ਐਕਸਪੀਰੀਅੰਸ ਲੈ ਕੇ ਆਇਆ ਤੇ ਉੱਥੋਂ ਮੈਂ ਦਿੱਲੀ ਤੋਂ ਵੀ ਐਕਸਪੀਰੀਅੰਸ ਲਿਆ ਜੀ। ਤੇ ਉਹਦੀ ਆਪਣੀ ਮੇਨ ਡਾਕਟਰੀ ਕਰਨ ਦਾ ਮੇਨ ਸਾਡਾ ਮੋਟਿਵ ਇਹ ਸੀ ਕਿ ਅਸੀਂ ਆਪਣੇ ਏਰੀਆ ਦੇ ਵਿੱਚ ਆ ਕੇ ਆਪਣੇ ਲੋਕਾਂ ਦੀ ਸੇਵਾ ਕਰਨੀ ਹੈ, ਜਿਵੇਂ ਸਾਡੇ ਦਾਦਾ ਜੀ ਸਰਦਾਰ ਹਕੀਮ ਸਵਰਨ ਸਿੰਘ ਜੀ ਕਰਦੇ ਰਹੇ ਨੇ।
ਗੱਲ ਕਰੀਏ ਤੇ
ਸਹੂਲਤ ਅਸੀਂ ਅਜੇ ਸ਼ੁਰੂ ਦੇ ਵਿੱਚ ਨਹੀਂ ਰੱਖ ਰਹੇ ਜੀ। ਉਹ ਜਿਵੇਂ ਜਿਵੇਂ ਅਸੀਂ ਥੋੜਾ ਜਿਹਾ ਇੱਕ ਵਾਰੀ ਸਾਨੂੰ ਰਨਿੰਗ ਦੇ ਵਿੱਚ ਆ ਜਾਈਏ, ਅਸੀਂ ਉਹ ਜੋ ਉਹ ਸਹੂਲਤ ਵੀ ਜ਼ਰੂਰ ਲੈ ਕੇ ਆਣੀ ਹੈ। ਬਾਕੀ ਵੀ ਆਪਾਂ ਇੰਸ਼ੋਰੈਂਸਿਸ ਲੈ ਕੇ ਆਵਾਂਗੇ, ਜਿਹੜਾ ਆਰਮੀ ਵਾਲੇ E C H S ਹੁੰਦੇ ਆ ਕਾਰਡ, ਉਹਨਾਂ ਵਾਸਤੇ ਵੀ ਸਹੂਲਤ ਲੈ ਕੇ ਆਵਾਂਗੇ। ਮੇਨ ਸਾਡਾ ਹਜੇ ਆਪਾਂ ਇੱਕ ਇਨੋਗ੍ਰੇਸ਼ਨ ਕੀਤੀ ਹੈ ਜੀ, ਇਹ ਹਜੇ ਸ਼ੁਰੂਆਤ ਹੈ। ਅਸੀਂ ਹਜੇ ਸਟੈਪ ਬਾय ਸਟੈਪ ਅਸੀਂ ਅੱਗੇ ਨੂੰ ਤੁਰਨਾ ਜੀ। ਲੈ ਕੇ ਆਵਾਂਗੇ, ਹੋਰ ਡਾਕਟਰਸ ਵੀ ਲੈ ਕੇ ਆਵਾਂਗੇ। ਅਸੀਂ ਤਾਂ ਹਜੇ ਇੱਕ ਮੈਂ ਤੇ ਮੇਰੇ ਮੈਡਮ, ਅਸੀਂ ਹਜੇ ਸ਼ੁਰੂਆਤ ਕੀਤੀ ਹੈ। ਸ਼ੁਰੂਆਤ ਜੀ ਤੁਸੀਂ ਲਾ ਲਓ ਕਿ ਆਪਾਂ ਜ਼ਿਆਦਾ ਤੋਂ ਜ਼ਿਆਦਾ ਛੇ ਮਹੀਨੇ ਤੇ ਜਲਦੀ ਤੋਂ ਜਲਦੀ ਇੱਕ ਮਹੀਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਡਾਕਟਰ ਗੁਰਪ੍ਰੀਤ ਕੌਰ ਹੈ। ਮੈਂ ਆਰਮੀ ਤੋਂ ਰਿਟਾਇਰ ਹੋਈ ਹਾਂ। ਮੈਂ ਆਰਮੀ 'ਚ ਪੰਜ ਇਅਰ ਸਰਵਿਸ ਦਿੱਤੀ ਹੈ। ਹੁਣ ਇਸੇ ਏਮ ਨਾਲ ਇਹ ਸੁੱਖ ਹਸਪੀਟਲ ਅਸੀਂ ਬਟਾਲਾ ਰੋਡ ਕਾਦੀਆਂ ਤੇ ਸ਼ੁਰੂ ਕਰਨ ਜਾ ਰਹੇ ਹਾਂ। ਤੁਹਾਡੀ ਸਭ ਦੀ ਸਾਨੂੰ ਸਪੋਰਟ ਦੀ ਲੋੜ ਹੋਏਗੀ। ਅਸੀਂ ਹਰ ਵੇਲੇ ਇੱਥੇ ਹਾਜ਼ਰ ਰਵਾਂਗੇ। ਸਾਡਾ ਸਿਰਫ ਇਹੀ ਇੱਕ ਏਮ ਹੈ ਕਿ ਅਸੀਂ ਸਾਰਿਆਂ ਦੀ ਸੇਵਾ ਕਰੀਏ। ਅਸੀਂ ਅ, ਇਸੇ ਏਮ ਨਾਲ ਚੱਲ ਰਹੇ ਹਾਂ ਕਿ ਇੱਥੇ ਸਭ ਤੋਂ ਪਹਿਲਾਂ ਡਾਕਟਰਸ ਹੁਣ ਆਏ ਨੇ, ਇੱਥੇ ਪਹਿਲਾਂ ਕੋਈ ਡਾਕਟਰ ਨਹੀਂ ਸੀਗਾ। ਅਸੀਂ ਇਹੀ ਆਪਣੇ ਆਪ 'ਚ ਇੱਕ ਬਹੁਤ ਵੱਡੀ ਅਚੀਵਮੈਂਟ ਸਮਝਦੇ ਹਾਂ ਕਿ ਅਸੀਂ ਇੱਕ ਹਸਪੀਟਲ ਤੋਂ, ਛੋਟੇ ਸੈਟਅਪ ਤੋਂ ਸਟਾਰਟ ਕਰ ਰਹੇ ਹਾਂ। ਇਹ ਸ਼ੁਰੂਆਤ ਹੈ ਤੇ ਅਸੀਂ ਹਜੇ ਬਹੁਤ ਅੱਗੇ ਜਾਣਾ ਹੈ ਤੇ ਸਾਡੇ ਅ, ਤੁਹਾਡੇ ਸਾਰਿਆਂ ਦੀ ਸਪੋਰਟ ਨਾਲ ਅਸੀਂ ਇਹਨੂੰ ਅੱਗੇ ਵਧਾਉਣਾ ਹੈ। ਤੇ ਅ, ਇੱਥੇ ਮੈਂ ਗਾਇਨੀ ਪੇਸ਼ੈਂਟਸ ਦੇਖਾਂਗੀ, ਨਾਲ ਦੇ ਨਾਲ ਮੈਨੂੰ ਜਨਰਲ ਜਿਵੇਂ ਸਕਿਨ ਦੀ ਪ੍ਰੋਬਲਮ ਹੈ ਕਿਸੇ ਨੂੰ ਜਾਂ ਫਿਰ ਕਿਸੇ ਨੂੰ weight loss ਬਾਰੇ ਵੀ, ਕਿਸੇ ਨੇ weight control ਕਰਨਾ ਹੈ, ਉਹਦੇ ਬਾਰੇ ਵੀ ਮੈਂ ਸਟੱਡੀ ਕੀਤੀ ਹੈ। ਫਿਰ ਬੱਚਿਆਂ ਬਾਰੇ, ਲੇਡੀਜ਼ ਬਾਰੇ ਕਿ ਬੱਚਿਆਂ ਨੂੰ ਜਨਮ ਤੋਂ ਲੈ ਕੇ ਵੱਡੇ ਹੋਣ ਤੱਕ ਕਿਨ ਕਿਨ ਚੀਜ਼ਾਂ ਦੀ ਲੋੜ ਹੁੰਦੀ ਹੈ ਤੇ ਬੱਚਿਆਂ ਨੂੰ ਕਿਹੜੀ ਡਾਈਟ ਦੇਣੀ ਹੈ, ਕਿਵੇਂ ਸਮਝਾਉਣਾ ਹੈ। ਇਹ ਅੱਜ ਕੱਲ੍ਹ ਅਵੇਅਰਨੈਸ ਘੱਟ ਹੈ ਤੇ ਇਸ ਬਾਰੇ ਮੈਂ ਸਟੱਡੀ ਕੀਤੀ ਹੈ ਤੇ ਮੈਂ ਇਹੀ ਏਮ ਰੱਖਦੀ ਹਾਂ ਕਿ ਜਿਵੇਂ ਬੱਚੇ ਸਟਰੋਂਗ ਹੋਣਗੇ ਤਾਂ ਸਾਡੀ ਅੱਗੇ ਦੀ ਪੀੜ੍ਹੀ ਵੀ ਸਟਰੋਂਗ ਹੋਏਗੀ ਤੇ ਇਹੀ ਮੇਰਾ ਏਮ ਹੈ। ਬਿਲਕੁਲ ਕੀਤਾ ਜਾਏਗਾ। ਅਸੀਂ ਹਾਜ਼ਰ ਹੀ ਇਸੇ ਕਰਕੇ ਅਸੀਂ ਚੌਵੀ ਬਟਾ ਸੱਤ ਐਮਰਜੈਂਸੀ ਰੱਖੀ ਹੈ ਕਿ ਅਸੀਂ ਹਰ ਵੇਲੇ ਇੱਥੇ ਰਵਾਂਗੇ। ਕੋਈ ਵੀ ਆਏਗਾ, ਉਹਨੂੰ ਅਸੀਂ ਘੱਟ ਨਹੀਂ ਸਮਝਣਾ, ਆਪਣੇ ਪਰਿਵਾਰ ਵਾਂਗੂ ਉਹਨੂੰ ਸਾਂਭਾਂਗੇ, ਪੂਰਾ ਧਿਆਨ ਰੱਖਾਂਗੇ।
ਕੀ ਕਹਿਣਾ ਚਾਹੁੰਦੇ ਹੋ ਅੱਜ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਮਹਾਰਾਜ ਦੀ ਬਹੁਤ ਕਿਰਪਾ ਹੋਈ ਆ। ਬੱਚੇ ਪੜ੍ਹਾਈ ਕਰਕੇ, ਡਾਕਟਰੀ ਕਰਕੇ ਆਪਣੇ ਸ਼ਹਿਰ ਲੋਕਾਂ ਦੀ ਸੇਵਾ ਕਰਨ ਲਈ ਆਏ ਨੇ, ਆਪਣੇ ਇਲਾਕੇ ਦੀ ਸੇਵਾ ਕਰਨ ਲਈ ਆਏ ਨੇ। ਅਸੀਂ ਵੀ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਹਕੀਮ ਸਵਰਨ ਸਿੰਘ ਹੋਰਾਂ ਨੇ ਬਹੁਤ ਸੇਵਾ ਕੀਤੀ ਲੋਕਾਂ ਦੀ, ਤੇ ਚਲੋ ਅਸੀਂ ਵੀ ਜਿੰਨੇ ਜੋਗੇ ਹੈਗੇ ਸੀ ਲੋਕਾਂ ਦੇ ਵਿੱਚ ਵਿਚਰਦੇ ਰਹੇ ਹਾਂ। ਉਹਨਾਂ ਨੂੰ ਵੀ ਇਹੋ ਹੀ ਗੱਲ ਕਹੀ ਕਿ ਬੱਚਿਓ, ਆਪਣੇ ਇਲਾਕੇ ਦੀ ਸੇਵਾ ਕਰੋ, ਕਾਰੋਬਾਰ ਚੱਲਦੇ ਰਹਿਣੇ ਆ। ਇੱਥੇ ਸਹੂਲਤਾਂ ਬਹੁਤ ਜ਼ਿਆਦਾ ਕੀਤੀਆਂ ਇਹਨਾਂ ਨੇ, ਬਹੁਤ ਵਧੀਆ, ਤਾਂ ਕਿ ਲੋਕਾਂ ਨੂੰ ਕੋਈ ਰਾਤ ਹਨੇਰੇ ਸਵੇਰੇ ਕੋਈ ਮੁਸ਼ਕਲ ਨਾ ਆਵੇ, ਚੌਵੀ ਘੰਟੇ ਇੱਥੇ ਹਾਜ਼ਰ ਰਹਿਣਗੇ। ਐਕਸਰੇ ਮਸ਼ੀਨ ਆ, ਹਰ ਤਰ੍ਹਾਂ ਦੇ ਇਹਨਾਂ ਨੇ ਆਪਰੇਸ਼ਨ ਕਰਨੇ ਆ। ਬੇਟਾ ਹੱਡੀਆਂ ਦਾ ਡਾਕਟਰ ਸਪੈਸ਼ਲਿਸਟ ਆ, ਬੇਟੀ ਉਹਦੀ ਵਾਈਫ ਉਹ ਗਾਇਨੇਕੋਲੋਜਿਸਟ ਆ, ਫੈਲੋਸ਼ਿਪ ਕੀਤੀ ਆ ਮੈਡੀਸਨ ਦਾ। ਉਹਨਾਂ ਨੇ ਬਹੁਤ ਕੰਮ ਕੀਤਾ, ਆਰਮੀ ਚੋਂ ਮੇਜਰ ਰਿਟਾਇਰਡ ਨੇ। ਬੜਾ ਅੱਛਾ ਉਹਨਾਂ ਦਾ ਕਲਾਇੰਟੇਜ ਆ, ਲੋਕਾਂ ਨਾਲ ਬਹੁਤ ਪ੍ਰੇਮ ਪਿਆਰ ਨਾਲ ਬੋਲਦੇ ਨੇ, ਬੜਾ ਚੰਗਾ ਸੁਭਾਅ ਹੈ। ਅਸੀਂ ਗੁਰੂ ਮਹਾਰਾਜ ਦੀ ਕਿ- ਕਿਰਪਾ ਦੇ ਨਾਲ ਸਾਰੇ ਅੱਗੇ ਇਲਾਕੇ ਦੇ ਨਿਵਾਸੀਆਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਕਿਸੇ ਨੂੰ ਵੀ ਕੋਈ ਤਕਲੀਫ ਹੋਵੇ, ਜਦੋਂ ਮਰਜ਼ੀ, ਚੌਵੀ ਘੰਟੇ ਹਸਪਤਾਲ ਦੇ ਦਰਵਾਜ਼ੇ ਖੁੱਲ੍ਹੇ ਨੇ, ਜਦੋਂ ਮਰਜ਼ੀ ਆਉਣ, ਆਪਣਾ ਇਲਾਜ ਕਰਾਉਣ। ਜਿਹੜਾ ਲੋਕਾਂ ਨੂੰ ਇਹ ਮੁਸ਼ਕਲ ਹੁੰਦੀ ਕਿ ਰਾਤ ਨੂੰ ਕੋਈ ਮਿਲਦਾ ਨਹੀਂ, ਉਹ ਲੋਕਾਂ ਦੀ ਇਹ ਮੁਸ਼ਕਲ ਜਿਹੜੀ ਆ ਹੱਲ ਹੋ ਗਈ ਆ। ਸਾਰੇ ਲੋਕਾਂ ਨੂੰ ਵੀ ਇਹੀ ਬੇ- ਅਪੀਲ ਕਰਦੇ ਹਾਂ ਕਿ ਪ੍ਰੇਮ ਪਿਆਰ ਨਾਲ ਸਾਰੇ ਆਓ, ਆਪਣਾ ਇਲਾਜ ਕਰਾਓ, ਬੱਚਿਆਂ ਨੂੰ ਆਸ਼ੀਰਵਾਦ ਦਿਓ ਤੇ ਬੱਚੇ ਵੀ ਤੁਹਾਡੀ ਸੇਵਾ ਕਰ ਸਕਣ। ਵਾਹਿਗੁਰੂ ਜੀ ਕਾ
ਜਿਸ ਤਰ੍ਹਾਂ ਗੱਲ ਕਰੀਏ ਕਿ ਪਿਤਾ ਜੀ
ਤੇ ਗਰੀਬਾਂ ਵਾਸਤੇ ਜਿਸ ਤਰ੍ਹਾਂ ਦਾ ਕੋਈ ਪੇਸ਼ੈਂਟ ਆਏ, ਉਸ ਹਿਸਾਬ ਨਾਲ ਉਹਦੇ ਨਾਲ ਕੀਤਾ ਜਾਏਗਾ। ਕੋਈ ਇਹੋ ਜਿਹੀ ਗੱਲ ਨਹੀਂ ਕਿ ਕਿਸੇ ਕੋਲ ਪੈਸੇ ਨਹੀਂ ਤੇ ਉਹਦਾ ਇਲਾਜ ਨਹੀਂ ਕੀਤਾ ਜਾਏਗਾ, ਇਹੋ ਜਿਹੀ ਕੋਈ ਗੱਲ ਨਹੀਂ। ਜਿੱਦਾਂ ਵੀ ਵੱਧ ਤੋਂ ਵੱਧ ਸੇਵਾ ਕਰਨ, ਬੱਚੇ ਬਹੁਤ ਚੰਗੇ ਨੇ। ਚਲੋ ਇਹ ਅਸੀਂ ਨਹੀਂ ਕਹਿੰਦੇ ਕਿ ਚੰਗੇ ਨੇ, ਇਹ ਗੁਰੂ ਮਹਾਰਾਜ ਦੀ, ਪਰਮਾਤਮਾ ਦੀ ਕਿਰਪਾ ਕਿ ਬੱਚੇ ਸਾਡੇ ਬਹੁਤ ਚੰਗੇ ਨਿਕਲੇ ਆ। ਕੋਈ ਐਬ ਨਹੀਂ, ਕੋਈ ਗਲਤ ਗੱਲ ਨਹੀਂ। ਸਭ ਤੋਂ ਵੱਡੀ ਖੁਸ਼ੀ ਮਹਾਰਾਜ ਦੀ ਹੈ ਕਿ ਅਸੀਂ ਪਰਮਾਤਮਾ ਅੱਗੇ ਅਰਦਾਸ ਕੀਤੀ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਤੇ ਜਿਹੜੇ ਉਹ ਕਾਦੀਆਂ ਜਾ ਕੇ ਸੈਟਲ ਹੋ ਗਏ ਆ। ਕਾਦੀਆਂ ਨੂੰ ਆਉਣ ਨੂੰ ਤਿਆਰ ਨਹੀਂ ਹੁੰਦੇ ਸਾਡੇ ਬੱਚੇ। ਮਤਲਬ ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ ਕਿ ਕਿੰਨੇ ਚੰਗੇ ਹੋਣਗੇ ਜਿਹੜੇ ਆਪਣੇ ਸ਼ਹਿਰ ਕਾਦੀਆਂ ਦੀ ਸੇਵਾ ਕਰਨ ਵਾਸਤੇ ਆਏ ਨੇ। ਬਾਕੀ ਕਾਰੋਬਾਰ ਤੇ ਸਾਰਿਆਂ ਦੇ ਚੱਲਦੇ ਰਹਿੰਦੇ ਆ, ਚੱਲਦੇ ਰਹਿੰਦੇ ਆ, ਪਰ ਉਹਨਾਂ ਦੇ ਮਨ 'ਚ ਵੀ ਇਹ ਗੱਲ ਸੀ ਕਿ ਸਾਡੇ ਦਾਦਾ ਜੀ ਨੇ ਬਹੁਤ ਲੋਕਾਂ 'ਚ ਵਿਚਰੇ ਨੇ, ਅੱਗੋਂ ਪਾਪਾ ਨੇ ਵੀ ਜੋ ਜਿੰਨੇ ਜੋਗੇ ਅਸੀਂ ਹਾਂ, ਅਸੀਂ ਵੀ ਲੋਕਾਂ 'ਚ ਵਿਚਰਦੇ ਰਹੇ ਹਾਂ। ਹੁਣ ਅੱਗੋਂ ਬੱਚੇ ਆ ਗਏ ਨੇ, ਬੱਚੇ ਵੀ ਜਿੰਨੀ ਵੱਧ ਤੋਂ ਵੱਧ ਸੇਵਾ ਹੋਏਗੀ ਕਰਨਗੇ। ਅਸੀਂ ਤਾਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਗੁਰੂ ਮਹਾਰਾਜ ਉਹਨਾਂ ਤੇ ਵੀ ਕਿਰਪਾ ਕਰਨ ਤੇ ਆਪਣੇ ਲੋਕਾਂ ਦੀ ਸੇਵਾ ਕਰਦੇ ਰਹਿਣ।